ਅੱਜ ਕੱਲ੍ਹ ਸਮਝ ਕੋਈ ਨਾ ਆਵੇ ਜੀ, ਨਾ ਕੋਈ ਹੱਥ ਕੰਮ ਨੂੰ ਲਾਵੇ ਜੀ। ਅੱਜ ਕੱਲ੍ਹ ਸਮਝ ਕੋਈ ਨਾ ਆਵੇ, ਨਾ ਕੋਈ ਹੱਥ ਕੰਮ ਨੂੰ ਲਾਵੇ। ਹਰ ਕੋਈ ਭੱਜਿਆ ਬਾਹਰ ਨੂੰ ਜਾਵੇ, ਪਤਾ ਨੀ ਖੁਰਪੇ ਕਹੀਆਂ ਦਾ। ਉੱਥੇ ਕੰਮ ਲਈ ਮਿੰਨਤਾਂ ਕਰਦੇ, ਇੱਥੇ ਕਬਜ਼ਾ ਬਈਆਂ ਦਾ। ਉੱਥੇ ਕੰਮ ਲਈ ਮਿੰਨਤਾਂ ਕਰਦੇ, ਇੱਥੇ ਕਬਜ਼ਾ ਬਈਆਂ ਦਾ। ਜਿੰਦ ਹੁਣ ਸੋਚਾਂ ਦੇ ਵਿੱਚ ਪੈ ਗਈ ਜੀ, ਚੁੰਨੀ ਸਿਰ ਦੇ ਉੱਤੋਂ ਲਹਿ ਗਈ ਜੀ। ਜਿੰਦ ਹੁਣ ਸੋਚਾਂ ਦੇ ਵਿੱਚ ਪੈ ਗਈ, ਚੁੰਨੀ ਸਿਰ ਦੇ ਉੱਤੋਂ ਲਹਿ ਗਈ। ਨੂੰਹ ਵੀ ਰੀਲਾਂ ਪਿੱਛੇ ਪੈ ਗਈ, ਤਾਈਓ ਸ਼ਰਮ ਜਿਹੀ ਆਉਂਦੀ ਆ। ਬੇਬੇ ਚੁੱਲ੍ਹਾ ਚੌਂਕਾ ਕਰਦੀ, ਕੁੜੀ ਬਲੋਗ ਬਣਾਉਂਦੀ ਆ। ਬੇਬੇ ਚੁੱਲ੍ਹਾ ਚੌਂਕਾ ਕਰਦੀ, ਕੁੜੀ ਬਲੋਗ ਬਣਾਉਂਦੀ ਆ। ਪੱਥਰ ਵਰਗੇ ਦਿਲ ਹੁਣ ਹੋ ਗਏ ਜੀ, ਰਿਸ਼ਤੇ ਮਤਲਬ ਥੱਲੇ ਖੋ ਗਏ ਜੀ। ਪੱਥਰ ਵਰਗੇ ਦਿਲ ਹੁਣ ਹੋ ਗਏ, ਰਿਸ਼ਤੇ ਮਤਲਬ ਥੱਲੇ ਖੋ ਗਏ। ਆਪਣੇ ਵਾਂਗ ਬੇਗਾਨਿਆਂ ਹੋ ਗਏ, ਕੀ ਗੱਲ ਕਰਾਂ ਡਰਾਮੇ ਦੀ। ਪੁੱਤ ਭੂਆ ਦਾ ਲੈ ਗਿਆ ਕੁੜੀ ਵਿਆਹ ਕੇ ਮਾਮੇ ਦੀ। ਪੁੱਤ ਭੂਆ ਦਾ ਲੈ ਗਿਆ ਕੁੜੀ ਵਿਆਹ ਕੇ ਮਾਮੇ ਦੀ। ਹਰ ਕੋਈ ਟੈਨਸ਼ਨ ਦਾ ਏ ਮਾਰਿਆ ਜੀ, ਬੀਪੀ ਨੇ ਵੀ ਪਾਰਾ ਚਾੜ੍ਹਿਆ ਜੀ। ਹਰ ਕੋਈ ਟੈਨਸ਼ਨ ਦਾ ਏ ਮਾਰਿਆ, ਬੀਪੀ ਨੇ ਵੀ ਪਾਰਾ ਚਾੜ੍ਹਿਆ। ਫਿਰਦਾ ਜੇਤੂ ਬਾਜੀ ਹਾਰਿਆ, ਨਾ ਕੋਈ ਸੁਣੇ ਸਿਆਣਿਆਂ ਦੀ। ਪੈਸੇ ਪਿੱਛੇ ਜਿਸਮ ਦਿਖਾਉਂਦੀ ਨੂੰਹ ਤੇ ਧੀ ਘਰਾਣੇ ਦੀ। ਪੈਸੇ ਪਿੱਛੇ ਜਿਸਮ ਦਿਖਾਉਂਦੀ ਨੂੰਹ ਤੇ ਧੀ ਘਰਾਣੇ ਦੀ। ਪੱਲੇ ਪੈ ਗਈ ਬੇਰੁਜ਼ਗਾਰੀ ਜੀ, ਜਨਤਾ ਵਿਹਲੀ ਫਿਰੇ ਵਿਚਾਰੀ ਜੀ।
ਪੱਲੇ ਪੈ ਗਈ ਬੇਰੁਜ਼ਗਾਰੀ, ਜਨਤਾ ਵਿਹਲੀ ਫਿਰੇ ਵਿਚਾਰੀ। ਲੱਗੀ ਫੇਸਬੁੱਕ ਤੇ ਯਾਰੀ, ਜੱਟ ਤੇ ਕਰਜ਼ਾ ਚਾੜ੍ਹ ਗਈ। ਕਹਿੰਦੇ ਨਕਲੀ ਵਿਆਹ ਕਰਵਾ ਕੇ ਹੀਰ ਉਡਾਰੀ ਮਾਰ ਗਈ। ਕਹਿੰਦੇ ਨਕਲੀ ਵਿਆਹ ਕਰਵਾ ਕੇ ਹੀਰ ਉਡਾਰੀ ਮਾਰ ਗਈ। ਗੱਲ ਇਹ ਵੀ ਐ ਇੱਕ ਗਹਿਰੀ ਜੀ, ਪੇਂਡੂ ਸੁਣ ਲੋ ਚਾਹੇ ਸ਼ਹਿਰੀ ਜੀ। ਗੱਲ ਤਾਂ ਇਹ ਵੀ ਐ ਇੱਕ ਗਹਿਰੀ, ਪੇਂਡੂ ਸੁਣ ਲੋ ਚਾਹੇ ਸ਼ਹਿਰੀ। ਦੇਖਿਓ ਜਾ ਕੇ ਵਿੱਚ ਕਚਹਿਰੀ, ਫੈਸਲੇ ਹੋਣ ਦਲੀਲਾਂ ਤੇ। ਮਾਪੇ ਬਿਰਧ ਆਸ਼ਰਮ ਪਾ ਕੇ ਸੇਵਾ ਕਰਨ ਛਬੀਲਾਂ ਤੇ। ਮਾਪੇ ਬਿਰਧ ਆਸ਼ਰਮ ਪਾ ਕੇ ਸੇਵਾ ਕਰਨ ਛਬੀਲਾਂ ਤੇ। ਮਾਪੇ ਬਿਰਧ ਆਸ਼ਰਮ ਪਾ ਕੇ ਸੇਵਾ ਕਰਨ ਛਬੀਲਾਂ ਤੇ।